ਉੱਤੇ ਐਮਐਲਏ ਬਣੇ ਨੂੰ ਹੋ ਗਏ ਨੇ। ਇਹ ਐਮਐਲਏ ਨੂੰ ਪੁੱਛਿਆ ਜਾਵੇ ਕਿ ਤੂੰ ਆਪਣੇ ਇਲਾਕੇ ਦਾ ਪਾਣੀ ਨਹੀਂ ਖਤਮ ਕਰ ਸਕਿਆ ਤੇ ਤੁਸੀਂ ਆਪਣੇ ਹਲਕੇ ਦਾ ਕੀ ਵਿਕਾਸ ਕਰੋਗੇ? ਐਸੇ ਹੀ ਇਲਾਕੇ ਜਲੰਧਰ ਡੀਏਵੀ ਕਾਲਜ ਲਾਈਬ੍ਰੇਰੀ ਦੇ ਸਾਹਮਣੇ ਉਹਦਾ ਘਰ ਆ। ਅੰਮ੍ਰਿਤਸਰ ਦੇ ਪੰਜ ਐਮਐਲਏ ਜਿਹੜੇ ਡੰਮੀ ਐਮਐਲਏ ਨੇ, ਨਿਕੰਮੇ ਐਮਐਲਏ ਨੇ, ਜਿਨ੍ਹਾਂ ਨੂੰ ਆਸ ਪੰਜਾਬ ਪਾਰਟੀ ਔਰ ਆਲ ਇੰਡੀਆ ਕਾਂਗਰਸ ਮੋਰਚਾ
ਭਾਰਤੀ ਜਨਤਾ ਪਾਰਟੀ ਦਾ ਹੈ, ਜਿਹਨੇ ਕਿ ਪੰਜਾਬ ਨੂੰ ਅੱਤਵਾਦੀਆਂ ਘੋਸ਼ਿਤ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਜਿਹੜਾ ਕਿ ਫਿਰੋਜ਼ਪੁਰ ਤੋਂ ਪੰਜਾਬ ਨੂੰ, ਕੀ ਕਹਿੰਦੇ ਨੇ, ਡਰ ਕੇ ਭੱਜ ਗਿਆ, ਆਪ ਡਰ ਕੇ ਭੱਜ ਗਿਆ, ਜਿਹੜੇ ਕਿ ਪੰਜਾਬ ਖਾਲੀ ਪਏ ਸੀ ਤੇ ਘੋਸ਼ਿਤ ਕਰਨ ਲਿਆ ਵੀ ਇਹ ਵੀ ਅੱਤਵਾਦੀ ਸਟੇਟ ਹੈਗੀ ਹੈ। ਤੇ ਤੁਸੀਂ ਇਹਦਾ ਬਾਈਕਾਟ ਕਰੋ, ਠੋਕ ਕੇ ਬਾਈਕਾਟ ਕਰੋ ਭਾਰਤੀ ਜਨਤਾ ਪਾਰਟੀ ਬੀਜੇਪੀ ਵਾਲਿਆਂ ਦਾ।
ਕਿ ਜੇ ਸੱਜੇ ਖੋਸਲਾ, ਸਾਡੀ ਕਿਸਮਤ ਮਾੜੀ ਕਿ ਵਿਚਾਰਾ ਸਾਡੇ ਤੋਂ ਵਿਛੜ ਗਿਆ। ਜੇ ਉਹ ਅੱਜ ਹੁੰਦਾ ਤਾਂ ਉਹਦੀ ਰੌਣਕ ਹੋਰ ਹੀ ਹੋਣੀ ਸੀ। ਪਰ ਫਿਰ ਵੀ ਮੇਰੀ ਬੱਚੀ ਨੇ ਅੱਜ ਜਿਹੜੀ ਮੀਟਿੰਗ ਬੁਲਾਈ ਹੈ, ਮੈਂ ਇਹਦਾ ਬਹੁਤ ਹੀ ਪ੍ਰਸ਼ੰਸਾ ਕਰਦਾ।
ਆਸ ਪੰਜਾਬ ਪਾਰਟੀ ਜਿੰਦਾਬਾਦ। ਮਹੰਤ ਰਮੇਸ਼ ਅਨੰਦ ਜੀ ਸਰਸਵਤੀ ਜਿੰਦਾਬਾਦ। ਸ਼੍ਰੀ ਅਜੇ ਕੁਮਾਰ ਜੀ।
ਤੇ ਹੁਣ ਸਾਡੇ ਕੇਵਲ ਕ੍ਰਿਸ਼ਨ ਸ਼ਰਮਾ ਜੀ, ਉਹਨਾਂ ਨੂੰ ਬੇਨਤੀ।
ਬੱਚੇ ਦਾ ਸਾਥ ਦੇਣਾ ਸਾਰੇ, ਵੋਟਾਂ ਪਾਣਾ ਇਹਨਾਂ ਨੂੰ, ਠੀਕ ਹੈ, ਕਿਹੜਾ ਸਾਡਾ ਬੱਚਾ ਸਾਡੇ ਕੰਮ ਆਵੇ, ਠੀਕ ਹੈ। ਬਾਕੀਆਂ ਨੂੰ ਵੀ ਅੱਗੇ ਆਪਾਂ ਕੀਤਾ ਵਾ, ਕੋਈ ਕੰਮ ਨਹੀਂ ਆਇਆ। ਸਾਨੂੰ ਪਤਾ ਸਾਡਾ ਬੱਚਾ ਸਾਡੇ ਕੰਮ ਆਉਣ ਵਾਲਾ ਵਾ।
ਆਜੋ, ਆਜੋ, ਆਜੋ।
ਮੈਂ ਸਾਰੇ ਵੀਰਾਂ ਦਾ ਆਏ ਦਿਲੋਂ ਧੰਨਵਾਦ ਕਰਦਾ ਤਹਿ ਦਿਲੋਂ। ਮੈਂ ਤਹਿ
ਕਾਮਰੇਡ ਸਾਹਿਬ ਕਿੱਥੇ ਨੇ ਸਾਡੇ? ਕਾਮਰੇਡ ਸਾਹਿਬ ਜੀ, ਵਿਜੇ ਜੀ, ਵਿਜੇ ਜੀ।
ਦੁਬਾਰਾ ਮੰਗਾ ਦਾਂ। ਸ਼ਕਤੀ ਨਗਰ ਜਾ ਕੇ ਪਾ ਸ਼ਕਤੀ ਨਗਰ।
ਕੱਲ੍ਹ ਆਉਣਾ ਜੇ। ਸਤਪਾਲ ਭਗਤ ਜੀ, ਸਤਪਾਲ ਭਗਤ ਜੀ, ਕੇਵਲ ਕਿਸ਼ਨ ਜੀ, ਸੁਖਦੇਵ ਰਾਜ ਜੀ, ਸਾਡੇ ਸੱਜਣ ਜੀ, ਬਹੁਤ ਜਿਨ੍ਹਾਂ ਨੇ ਬਹੁਤ ਵਧੀਆ ਮੀਟਿੰਗ ਕਰਾਈ ਤੇ ਇੱਕ ਫੇਰ ਕਰਾਉਣੀ ਹੈ ਕੱਲ੍ਹ ਪਰਸੋਂ।
ਆਸ ਪੰਜਾਬ ਪਾਰਟੀ, ਆਸ ਪੰਜਾਬ ਪਾਰਟੀ, ਲਵਪ੍ਰੀਤ ਸ਼ਰਮਾ ਜੀ, ਲਵਪ੍ਰੀਤ ਸ਼ਰਮਾ ਜੀ, ਆਸ ਪੰਜਾਬ ਪਾਰਟੀ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ।
ਹਾਂਜੀ ਬਾਬਾ ਜੀ, ਅੱਜ ਜਿਹੜੀ ਪਾਰਟੀ ਦਾ ਜਿਹੜਾ ਐਲਾਨ ਕੀਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜੀ ਮੀਟਿੰਗ ਦਾ?
ਆਸ ਪੰਜਾਬ ਪਾਰਟੀ ਵੱਲੋਂ ਅੱਜ ਆਪਣਾ ਮਧੂ ਖੋਸਲਾ ਦੇ ਪ੍ਰੋਗਰਾਮ ਦੇ ਵਿੱਚ ਜਿਹਨੇ ਸਾਰੇ ਸਮਾਜ ਨੂੰ, ਆਪਣੇ ਮੁਹੱਲੇ ਨੂੰ, ਭੈਣਾਂ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਇਕੱਠਾ ਕੀਤਾ ਤਾਂ ਕਿ ਆਸ ਪੰਜਾਬ ਪਾਰਟੀ ਦੇ ਨੀਤੀਆਂ ਨੂੰ ਉਜਾਗਰ ਕਰਾਇਆ ਜਾਵੇ ਔਰ ਇਲੈਕਸ਼ਨ ਦੀ ਤਜਰਬਾ ਕੀਤਾ ਹੈ। ਜਿਹੜਾ ਇਲੈਕਸ਼ਨ ਪਹਿਲੀ ਅੰਮ੍ਰਿਤਸਰ ਦੇ ਇਲੈਕਸ਼ਨ ਲੋਕ ਸਭਾ ਇਲੈਕਸ਼ਨ ਹੋਣਾ, ਉਹਦੇ 'ਚ ਅਸੀਂ ਲਵਪ੍ਰੀਤ ਸ਼ਰਮਾ ਪ੍ਰਤਿਆਸ਼ੀ ਖੜਾ ਕੀਤਾ। ਲੋਕਾਂ ਨੂੰ ਅਸੀਂ ਅਪੀਲ ਕਰਨ ਆਏ ਹਾਂ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਸ ਪੰਜਾਬ ਪਾਰਟੀ ਦੇ ਉਮੀਦਵਾਰ ਲਵਪ੍ਰੀਤ ਸ਼ਰਮਾ ਨੂੰ ਵੋਟਾਂ ਪਾ ਕੇ ਜਿਤਾਓ, ਤਾਂ ਕਿ ਜਿਹੜੀ ਲੋਕਾਂ ਦੀ ਬੁੱਝੀ ਹੋਈ ਆਸ ਹੈ, ਜਿੱਦਾਂ ਕਿ ਘਰ ਘਰ ਨਸ਼ਾ ਵੜਿਆ ਹੈ, ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਜਿਹੜੀ ਖੋਹ ਹੁੰਦੀ ਹੈ, ਜਿਹੜੇ ਕਿ ਜਾਂ ਲੋਕਾਂ ਦੀ ਬੇਰੁਜ਼ਗਾਰੀ ਹੈ, ਜਿਹੜੀ ਧਰਮਸ਼ਾਲਾ ਦੀ ਲੁੱਟ ਹੈ, ਉਹਨੂੰ ਬੰਦ ਕੀਤਾ ਜਾ ਸਕੇ। ਉਹ ਲੋਕਾਂ ਦੇ ਸਹਿਯੋਗ ਲਈ ਅਪੀਲ ਕਰਦਾ ਸੀ।
ਕੀਤੀ ਗਈ ਹੈ, ਕਿਹੜੀ ਆ ਕੀਤੀ ਗਈ ਤੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਦੀ ਜਿਹੜੀ ਮੀਟਿੰਗ ਹੈ, ਡੀਏਵੀ ਕਾਲਜ ਕਟਰਾ ਸ਼ੇਰ ਸਿੰਘ ਬਦਾਮ ਮਹੱਲਾ ਵਿਖੇ ਕੀਤੀ ਗਈ ਹੈ। ਸਾਡੀ ਮਾਤਾ ਜੀ ਮਧੂ ਖੋਸਲਾ ਜੀ ਹੈ, ਉਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ ਹੈ। ਬਹੁਤ ਇੱਥੇ ਯੂਥ, ਇਲਾਕਾ ਨਿਵਾਸੀ, ਪ੍ਰਧਾਨ ਜੀ ਸੋਨੂ ਪੰਡਤ ਜੀ ਵੱਧ ਵੱਖ ਲੱਖ ਗਿਣਤੀ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਨੇ ਪੂਰਾ ਭਰੋਸਾ ਦਿੱਤਾ ਹੈ ਆਪਣੇ ਛੋਟੇ ਵੀਰ ਨੂੰ, ਪੂਰਾ ਤਨ ਮਨ ਧਨ ਨਾਲ ਸਾਥ ਦਿੱਤਾ। ਤੇ ਮੈਂ ਵੀ ਇਹਨਾਂ ਨੂੰ ਆਸ਼ਵਾਸਨ ਦਵਾਉਂਦਾ, ਜੇ ਮੈਨੂੰ ਇੱਥੇ ਵੋਟਾਂ ਪਾ ਕੇ ਕਾਮਯਾਬ ਕਰਦੇ ਨੇ, ਜਿਹੜੀ ਕਿ ਲੋਕਾਂ ਦੀ ਬੁੱਝੀ ਹੋਈ ਆਸ ਹੈ, ਜਿਹੜੀ ਕਿ ਲੋਕਾਂ ਦੇ ਘਰ ਦੇ ਵਿੱਚ ਜਿਹੜਾ ਨਸ਼ਾ, ਜਿਹੜਾ ਛੇਵਾਂ ਦਰਿਆ ਨਸ਼ਾ ਵੜਿਆ ਆ, ਤੇ ਮੈਂ ਪੂਰੀ ਜਿੱਦਾਂ ਕਿ ਸੈਂਟਰ ਦੇ ਵਿੱਚ ਜਾ ਕੇ ਪੂਰੀ ਇਹਨਾਂ ਦੇ ਕੰਨਾਂ ਦੇ ਵਿੱਚ ਆਵਾਜ਼ ਕੱਢਾਂਗਾ ਵੀ ਜਿਹੜੀ ਕਿ ਪਹਿਲ ਦੇ ਆਧਾਰ 'ਤੇ ਜਿਹੜਾ ਕਿ ਕੰਮ ਅੰਮ੍ਰਿਤਸਰ ਦੀ ਗਲੀ ਦਾ ਕੀਤਾ ਜਾਵੇ। ਇੰਨੀਆਂ ਮੈਂ ਗੱਲਾਂ ਕਰਨਾ ਵੀ ਇਹ 12 ਨੰਬਰ ਬਟਨ ਆ, ਸੀਸੀਟੀਵੀ ਕੈਮਰਾ, ਚੋਣ ਨਿਸ਼ਾਨ, ਵੱਧ ਤੋਂ ਵੱਧ ਵੋਟਾਂ ਵੀ ਪਾਓ, ਆਪ ਵੀ ਪਾਓ ਤੇ ਦੂਜਿਆਂ ਨੂੰ ਵੀ ਪਾਓ, ਜਿਹੜੀ ਕਿ ਹੈ ਕਿ ਯੂਥ ਨੂੰ ਅੱਗੇ ਕਾਮਯਾਬ ਕੀਤਾ ਜਾਵੇ। ਜੇ ਯੂਥ ਅੱਗੇ ਜਾਏਗਾ, ਜਿੱਦਾਂ ਯੂਥ ਅੱਗੇ ਕੰਮ ਸਪੀਡ ਚੱਲੇਗਾ ਤਾਂ ਕੰਮ ਵੀ ਉਨੀ ਸਪੀਡ ਹੋਏਗੀ।
ਐਜੂਕੇਸ਼ਨ ਨੂੰ ਕਿੱਦਾਂ ਵੇਖਦੇ ਜੀ, ਐਜੂਕੇਸ਼ਨ?
ਐਜੂਕੇਸ਼ਨ ਦੇਖੋ ਵੀ ਪੰਜਾਬ ਦਾ ਬੇੜਾ ਗਰਕ ਕੀਤਾ ਆ। ਕੋਈ ਅੱਜ ਤੋਂ ਤੁਸੀਂ ਵੇਖੋ ਵੀ 10 ਸਾਲ ਤੋਂ ਪਹਿਲੇ ਕਿਸੇ ਦੀ ਕੰਪਾਰਟਮੈਂਟ ਵੀ ਨਹੀਂ ਆਈ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਹੀ ਇੰਨੀਆਂ ਹੈਗੀਆਂ, ਜੇ ਕੋਈ ਫੇਲ ਹੁੰਦਾ ਵਾ, ਉਹਦਾ ਕੀ ਕਹਿੰਦੇ ਰਿਜ਼ਲਟ ਮਾੜਾ ਹੁੰਦਾ, ਸਕੂਲ ਦਾ ਕਰੈਕਟਰ ਮਾੜਾ ਹੁੰਦਾ। ਇਸ ਕਰਕੇ ਕੋਈ ਅੱਜ ਤੱਕ ਕੋਈ ਫੇਲ ਨਹੀਂ ਕੋਈ ਨਹੀਂ ਹੋਇਆ ਤੇ ਇਸ ਕਰਕੇ ਕੋਈ ਕਾਮਯਾਬੀ ਵੀ ਨਹੀਂ ਹੋਣੀ, ਜਿਹੜੇ ਕਿ ਨਕਲਾਂ ਮਾਰ ਮਾਰ ਕੇ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਧੰਦਲੀ ਬਣੀ ਹੋਈ ਹੈ। ਸਿੱਖਿਆ ਇੱਕ ਧੰਦਲੀ ਹੋ ਗਈ ਹੋਈ ਹੈ।
ਤੇ ਇਹਨੂੰ ਨੱਥ ਪਾਵਾਂਗੇ, ਜਿਹੜਾ ਕਿ ਬੁਨਿਆਦ ਚੁੱਕਾਂਗੇ ਸਰਕਾਰੀ, ਜਿਹੜਾ ਕਿ ਬੱਚੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨ। ਜਿੱਦਾਂ ਕਿ ਤੁਸੀਂ ਪਿੱਛੇ ਵੇਖਿਆ ਕਰਨਾਟਕਾ, ਆਂਧਰਾ ਪ੍ਰਦੇਸ਼, ਹਿਮਾਚਲ, ਜਿਹਦੇ ਵਿੱਚ IPS, IAS ਅਫਸਰ ਸਾਰੇ ਉੱਥੋਂ ਦੇ ਨੇ ਤੇ ਪੰਜਾਬ ਬਹੁਤ ਜ਼ਿਆਦਾ ਪਿਛੜ ਗਿਆ। ਇਹਨੂੰ ਪਹਿਲ ਦੇ ਆਧਾਰ ਤੇ ਅਸੀਂ ਯੋਗਦਾਨ ਦੇਵਾਂਗੇ ਆਪਣੀ ਆਸ ਪੰਜਾਬ ਪਾਰਟੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕੀ
ਲੋਕਾਂ ਨੂੰ ਇਹੀ ਅਪੀਲ ਕਰਦੇ ਆ, ਜਿੱਦਾਂ ਪਹਿਲੇ ਤੁਸੀਂ ਲੋਕਾਂ ਨੂੰ ਆਪਣੀ ਲਹਿਰ ਬਦਲੀ ਸੀਗੀ, ਝਾੜੂ ਨੂੰ ਜਿਤਾਇਆ ਸੀ, ਉਸੇ ਤਰ੍ਹਾਂ ਹੀ ਆਪਣੇ ਪੁੱਤਰ, ਆਪਣੇ ਬੇਟੇ ਸੇਵਾਦਾਰ ਨੂੰ ਗੁਰੂ ਕੀ ਨਗਰੀ ਅੰਮ੍ਰਿਤਸਰ ਦਾ ਇੱਕ ਵਾਰੀ ਸੇਵਾ ਕਰਨ ਦਾ ਮੌਕਾ ਦਿਓ। ਚੋਣ ਨਿਸ਼ਾਨ CCTV ਕੈਮਰੇ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਨਾਲੇ ਮੌਕਾ ਦਿਓ ਤੇ 12 ਨੰਬਰ ਬਟਨ ਦਬਾ ਕੇ ਕਾਮਯਾਬ।
ਜਿਹੜਾ ਨੌਜਵਾਨ ਹੈਗਾ ਵਾ, 15 ਸਾਲ ਜਿਹੜਾ ਪੜ੍ਹਾਈ ਦੇ ਵਿੱਚ ਜਿਹੜਾ ਲਾ ਦਿੰਦਾ ਵਾ, ਪਰ ਉਸ ਤੋਂ ਬਾਅਦ ਜਿਹੜੀ ਉਹਨਾਂ ਨੂੰ 10,000, 15,000 ਤਨਖਾਹ ਮਿਲਦੀ ਆ, ਲੱਗਦਾ ਹੈ ਕਿ ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਜਿਹੜੇ 15 ਸਾਲ ਉਹ ਇੰਨੀ ਮਿਹਨਤ ਕਰਦਾ।
ਦੇਖੋ ਜੀ, ਜੇ ਤਾਂ ਵਧੀਆ ਕੰਪਨੀਆਂ ਹੋਣਗੀਆਂ, ਇੱਥੇ ਇੰਡਸਟਰੀ ਲੱਗੇਗੀ। ਇਹ ਇੰਡਸਟਰੀ ਵੱਲ ਤੇ ਕਿਸੇ ਸਰਕਾਰ ਦਾ ਧਿਆਨ ਨਹੀਂ ਜਾਂਦਾ। ਇਹ ਦੇਖੋ, ਜਿੱਥੇ ਆਪਾਂ ਕਿਸਾਨਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਕਰਦਾ ਸੀ, ਜਿਹੜੇ ਕਿ ਕਿਸਾਨਾਂ ਦਾ ਕੰਮ ਕਰਨ ਸਰਕਾਰ ਨਾਕਾਮ ਹੋ ਗਈ ਹੈ। ਇਸੇ ਤਰ੍ਹਾਂ ਹੀ ਜਿਹੜੇ ਇੰਡਸਟਰੀ ਹੈ, ਜਿਹੜੇ ਇੰਡਸਟਰੀ ਨੂੰ ਟੈਕਸ ਵੀ ਬਹੁਤ ਵੱਡੀ ਮਾਤਰਾ 'ਚ ਲੱਗਾ ਤੇ ਬਿਜਲੀ ਦੇ ਬਿੱਲ ਜਿਹੜੇ ਆ ਉਹ ਬਹੁਤ ਜ਼ਿਆਦਾ ਨੇ, ਜਿਸ ਤੋਂ ਅੰਮ੍ਰਿਤਸਰ ਤੋਂ ਨਗਰੀ ਤੋਂ ਇੰਡਸਟਰੀ, ਪੰਜਾਬ ਦੀ ਨਗਰੀ ਤੋਂ ਇੰਡਸਟਰੀ ਖਤਮ ਹੁੰਦੀ ਜਾਂਦੀ ਹੈ, ਬਾਹਰਲੇ ਸਟੇਟਾਂ ਦੇ ਵਿੱਚ ਜਾਂਦੀ ਹੈ। ਜਿਹੜਾ ਇੱਥੋਂ ਦੀ ਬਾਹਰੋਂ ਬੰਦੇ ਆਣ ਕੇ ਇੱਥੇ ਕੰਮ ਕਰਦੇ ਨੇ ਤੇ ਜਿਹੜੇ ਕਿ ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕੰਪਨੀਆਂ ਰੱਖਦੇ। ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਬੇਰੁਜ਼ਗਾਰ ਇਸ ਟਾਈਮ ਹੋ ਰਹੇ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਲੈ ਜੀ ਦੱਸ ਕੇ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ।
ਕੁਮਾਰ, ਆਸ ਪੰਜਾਬ ਪਾਰਟੀ ਨੈਸ਼ਨਲ ਜਨਰਲ ਸਕੱਤਰ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੇ ਕੀ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸਾਡੇ ਲਵਪ੍ਰੀਤ ਸ਼ਰਮਾ ਜੀ, ਜਿਹੜੇ ਕਿ ਪਿਛਲੇ ਲਗਭਗ ਕੋਈ 15 ਸਾਲਾਂ ਤੋਂ ਮਿਹਨਤ ਕਰ ਰਹੇ ਨੇ ਤੇ ਲੋਕਾਂ ਨੂੰ ਇਨਸਾਫ ਦਵਾ ਰਹੇ ਨੇ। ਜਿਨ੍ਹਾਂ ਨਾਲ ਧੱਕਾ ਹੁੰਦਾ ਹੈ, ਉਹਨਾਂ ਨਾਲ ਖੜਦੇ ਨੇ। ਦਿਨ ਰਾਤ ਇਹਨਾਂ ਦਾ ਫੋਨ ਆਨ ਰਹਿੰਦਾ ਹੈ। ਲਵਪ੍ਰੀਤ ਸ਼ਰਮਾ ਜੀ ਬਹੁਤ ਹੀ ਸੂਝਵਾਨ ਤੇ ਨੌਜਵਾਨ ਨੇ ਤੇ ਇੱਕ ਸਪੋਰਟਸਮੈਨ ਵੀ ਨੇ। ਜੇ ਉਹ ਸਾਡਾ ਸਪੋਰਟਸਮੈਨ ਅੱਗੇ ਲੱਗੇਗਾ, ਸਾਡਾ ਦੇਸ਼ ਅੱਗੇ ਵਧੇਗਾ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਲੋਕਾਂ ਨੂੰ ਇਹੀ ਹੈ ਕਿ ਸਾਡੀ ਆਸ ਪੰਜਾਬ ਪਾਰਟੀ ਜਿਹੜੀ ਹੈ ਵੀ ਉਹ ਬਹੁਤ ਵਧੀਆ ਵਰਕ ਕਰ ਰਹੀ ਹੈ, ਲੋਕਾਂ ਨੂੰ ਇਨਸਾਫ ਦਵਾ ਰਹੀ ਹੈ, ਠੱਗਾਂ ਨੂੰ ਨਕੇਲ ਪਾਈ ਹੋਈ ਆ। ਮਹੰਤ ਰਮੇਸ਼ਾਨੰਦ ਸਰਸਵਤੀ ਜੀ ਨੇ ਅੱਜ ਤੱਕ ਕਰੋੜਾਂ ਰੁਪਈਆ ਜਿਹੜੇ ਠੱਗੀਆਂ ਦਾ ਸ਼ਿਕਾਰ ਹੋ ਚੁੱਕੇ ਸੀ ਲੋਕ, ਉਹਨਾਂ ਨੂੰ ਵਾਪਸ ਕਰਵਾਏ ਆ ਪੈਸੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਆ ਜਿਹੜੇ ਲੋਕਾਂ ਨਾਲ ਠੱਗੀਆਂ ਮਾਰਦੇ ਸੀ।
ਉਹ ਕੋਈ ਗੱਲ
ਮੇਰਾ ਨਾਮ ਜੁਗਲ ਮਹਾਜਨ, ਨੈਸ਼ਨਲ ਸੈਕਟਰੀ, ਆਸ ਪੰਜਾਬ ਪਾਰਟੀ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਮੀਟਿੰਗ ਮਧੂ ਖੋਸਲਾ ਜੀ ਨੇ ਆਪਣੇ ਗ੍ਰਹਿ ਵਿਖੇ ਕਰਵਾਈ ਹੈ, ਉਹ ਬਹੁਤ ਹੀ ਵਧੀਆ ਮੀਟਿੰਗ ਹੋਈ ਹੈ। ਉਹਨਾਂ ਨੇ ਸਾਨੂੰ ਇੱਥੇ ਆ ਕੇ ਲੋਕਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ ਔਰ ਆਸ ਵੀ ਕਰਦੇ ਹਾਂ ਕਿ ਜਿਸ ਹਿਸਾਬ ਨਾਲ ਲੋਕ ਇੱਥੇ ਇਕੱਠੇ ਹੋਏ ਨੇ, ਉਸ ਹਿਸਾਬ ਦੇ ਨਾਲ ਆਸ ਪੰਜਾਬ ਪਾਰਟੀ ਵੱਲ ਲੋਕਾਂ ਦਾ ਰੁਝਾਨ ਦਿਨ ਪਰ ਦਿਨ ਵੱਧਦਾ ਜਾ ਰਿਹਾ। ਜਿਸ ਦੀ ਅਸੀਂ ਰੋਡ ਟੂ ਡੋਰ ਸ਼ੁਰੂ ਕੀਤਾ ਆ, ਲੋਕਾਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਦਾ ਨੀਂਦ ਹਰਾਮ ਹੋ ਚੁੱਕੀ ਹੈ ਕਿ ਆਸ ਪੰਜਾਬ ਪਾਰਟੀ ਇੱਕ ਉੱਭਰਦੀ ਹੋਈ ਪਾਰਟੀ ਦੇ ਰੂਪ ਦੇ ਵਿੱਚ ਅੱਗੇ ਵੱਧਦੀ ਪਈ ਹੈ ਔਰ ਲੋਕਾਂ ਦੇ ਵਿੱਚ ਸਾਡੀ ਪਾਰਟੀ ਦਾ ਰੁਝਾਨ ਦਿਨ ਪਰ ਦਿਨ ਵੱਧਦਾ ਜਾ ਰਿਹਾ ਔਰ ਕੰਪੀਟੀਸ਼ਨ ਟਫ ਹੁੰਦਾ ਜਾ ਰਿਹਾ ਸਾਰੀਆਂ ਪਾਰਟੀਆਂ ਵਾਸਤੇ। ਇਹ ਆਸ ਪੰਜਾਬ ਪਾਰਟੀ ਨੇ ਜਿੰਨਾ ਉਹਨਾਂ ਨੂੰ ਦੇ ਦਿੱਤਾ ਮੌਕੇ, ਮਤਲਬ ਕਿ ਲੋਕਾਂ ਨੂੰ ਇਹਦਾ ਫੈਸਲਾ ਕਰਨ ਵਾਸਤੇ ਲੋਕਾਂ ਨੂੰ ਮਜਬੂਰ ਕਰਤਾ ਕਿ ਆਸ ਪੰਜਾਬ ਪਾਰਟੀ ਜਿਹੜੀ ਹੈ, ਉਹ ਕਿਸ ਤਰੀਕੇ ਨਾਲ ਲੋਕਾਂ ਦੇ ਕੰਮ ਕਰ ਰਹੀ ਹੈ। ਔਰ ਇਹ ਲੋਕਾਂ ਦੇ ਨਾਲ ਕੋਈ ਇਹੋ ਜਿਹੇ ਵਾਅਦੇ ਨਹੀਂ ਕਰਦੇ ਪਏ ਕਿ ਜਿਹਦੇ ਨਾਲ ਲੋਕਾਂ ਨੂੰ ਇਹ ਮੁੜ ਕੇ ਬਾਅਦ 'ਚ ਸਾਨੂੰ ਸ਼ਰਮਿੰਦਾ ਹੋਣਾ ਪਵੇ। ਅਸੀਂ ਇੰਡਸਟਰੀ ਵਾਸਤੇ ਵੀ ਕਰਨਾ ਚਾਹੁੰਦੇ ਹਾਂ ਕਿ ਇੰਡਸਟਰੀ ਜਿਹੜੀ ਹੈ, MSME ਜਿਹੜੀ ਹੈ, ਉਹ ਲੋਕਾਂ ਨੂੰ ਇਹ ਜਾਗਰੂਕ ਕਰਨਾ ਪਏਗਾ ਕਿ MSME ਜਿਹੜੀ ਹੈ, ਉਸ ਦੇ ਵਿੱਚ ਸਰਕਾਰ, ਸੈਂਟਰ ਦੀ ਸਰਕਾਰ ਨੇ 45 ਦਿਨ ਦਾ ਟਾਈਮ ਰੱਖਿਆ ਕਿ 45 ਦਿਨ ਦੇ ਅੰਦਰ ਅੰਦਰ ਪੇਮੈਂਟ ਕਰਨੀ ਪਏਗੀ ਵਪਾਰੀ ਨੂੰ, ਨਹੀਂ ਤਾਂ ਉਸ ਤੋਂ ਬਾਅਦ ਇਨਕਮ ਟੈਕਸ ਭਰਨਾ ਪਏਗਾ।
ਭਾਈ ਕੋਈ ਰਹਿਣ ਹਿਲਦੇ ਨਾ ਇੱਧਰ ਉੱਧਰ।
ਇਹ ਵਪਾਰੀਆਂ ਵਾਸਤੇ ਬਹੁਤ ਹੀ ਨਜਾਇਜ਼ ਇਹਨਾਂ ਨੇ ਕਾਨੂੰਨ ਬਣਾਇਆ। ਆਸ ਪੰਜਾਬ ਪਾਰਟੀ ਇਸ ਦਾ ਡਟ ਕੇ ਵਿਰੋਧ ਪਹਿਲਾਂ ਵੀ ਕਰਦੀ ਪਈ ਹੈ, ਅੱਗੋਂ ਵੀ ਕਰੇਗੀ। ਕਿਸਾਨਾਂ ਦੇ ਮੁੱਦੇ ਤੇ ਅਸੀਂ ਬਿਲਕੁਲ ਸਪਸ਼ਟ ਹਾਂ। ਇਹ ਸਾਰੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਇਹ ਰਾਜਨੀਤੀ ਵੋਟਾਂ ਸੇਕਣ ਦੇ ਵੋਟਾਂ ਦੀ ਖਾਤਰ ਕਰ ਰਹੀਆਂ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਅਸੀਂ ਇੱਕ ਹਦਾਇਤ ਕਰਦੇ ਹਾਂ ਕਿ ਸਾਰੇ ਬੈਠਣ, ਸਾਹਮਣੇ ਕਿਸਾਨਾਂ ਨੂੰ ਬਿਠਾਉਣ, ਇੱਕ ਫੈਸਲਾ ਹੋ ਜਾਏ ਸਾਰੀਆਂ ਪਾਰਟੀਆਂ ਦੇ ਵਿੱਚ, ਕੱਲ੍ਹ ਨੂੰ ਕੋਈ ਵਿਰੋਧ ਕਰਨ ਜੋਗਾ ਨਾ ਰਵੇ, ਨਾ ਕਿ ਵੱਖ-ਵੱਖ ਸਰਕਾਰਾਂ ਦੇ ਖਿਲਾਫ ਜਾਂ ਪਾਰਟੀਆਂ ਦੇ ਖਿਲਾਫ ਜਿਹੜੇ ਆ ਇਹ ਕੰਮ ਨਾ।
ਤੁਸੀਂ ਅੱਜ ਇੱਥੇ ਆਏ ਹੋ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਨੀ ਇਹੀ ਹੈ ਚਾਹੁੰਦੇ ਹਾਂ ਕਿ ਇੱਕ ਨਾ ਵਿਕਣ ਵਾਲਾ ਜਿਹੜਾ ਸਮਾਜ ਹੈ, ਨਾ ਸੂਟ ਤੇ ਵਿਕੋ, ਨਾ ਨੋਟ ਤੇ ਵਿਕੋ, ਨਾ ਮਤਲਬ ਕਿ ਕੱਪੜਿਆਂ ਤੇ ਵਿਕੋ, ਨਾ ਆਟੇ ਤੇ ਵਿਕੋ, ਸਿਰਫ ਆਪਣੀ ਜ਼ਮੀਰ ਨੂੰ ਜਗਾਓ ਕਿ ਜਿਹੜਾ ਅਸੀਂ ਬਟਨ ਨੱਪਣਾ 1 ਜੂਨ, ਜਦੋਂ ਆਪਾਂ ਬਟਨ ਦੱਬਣ ਜਾਣਾ ਹੈ, ਕਿਸੇ ਵੀ ਪਾਰਟੀ ਦਾ ਦੱਬੀਏ, ਜਿਸ ਪਾਰਟੀ ਦੇ ਨਿਸ਼ਾਨ ਤੇ ਆਪਾਂ ਬਟਨ ਨੱਪਣ ਜਾ ਰਹੇ ਹਾਂ, ਉਸ ਟਾਈਮ ਤੇ ਆਪਣੇ ਦਿਮਾਗ ਨੂੰ ਜ਼ਰੂਰ ਸੋਚੋ ਕਿ ਇਹ ਸਾਡਾ ਬਟਨ ਜਿਹੜਾ ਕੋਈ ਛੋਟੀ ਮੋਟੀ ਚੀਜ਼ ਨਹੀਂ, ਇਹ ਲੋਕਾਂ ਦੇ 5 ਸਾਲ ਦਾ ਅਗਲਾ ਆਉਣ ਵਾਲਾ ਬੱਚਿਆਂ ਦਾ ਭਵਿੱਖ ਹੈ, ਸਾਡੇ ਘਰਾਂ ਦਾ ਭਵਿੱਖ ਹੈ, ਸਾਡੇ ਜਿਹੜੇ ਸਮਾਜ ਦਾ ਭਵਿੱਖ ਹੈ, ਸਾਡੇ ਸ਼ਹਿਰ ਦਾ ਭਵਿੱਖ ਹੈ, ਸਾਡੇ ਦੇਸ਼ ਦਾ ਭਵਿੱਖ ਹੈ। ਨਾ ਗਲਤ ਚੁਣ ਲਈਏ। ਅੱਗੇ 70 ਸਾਲਾਂ ਤੋਂ ਆਪਾਂ ਗਲਤ ਚੁਣਦੇ ਜਾ ਰਹੇ ਹਾਂ। ਹਰ ਸਾਲ 5 ਸਾਲਾਂ ਬਾਅਦ ਆਪਾਂ ਫਿਰ ਪਛਤਾਉਂਦੇ ਹਾਂ। ਅਸੀਂ ਡੋਰ ਟੂ ਡੋਰ ਕਰਦੇ, ਲੋਕੀ ਨਸ਼ਿਆਂ ਤੋਂ ਇੰਨੇ ਕੁ ਚਿੰਤਿਤ ਹੈ ਕਿ ਘਰ ਘਰ ਨਸ਼ਾ ਜਿਹੜਾ ਵੜ ਗਿਆ। ਅਸੀਂ ਨਸ਼ਿਆਂ ਦੇ ਖਿਲਾਫ ਪੂਰੇ ਜ਼ੋਰ ਦੇ ਨਾਲ ਆਵਾਜ਼ ਚੁੱਕ ਰਹੇ ਹਾਂ, ਅਗਾਂਹ ਵੀ ਚੁੱਕਾਂਗੇ। ਸਾਡਾ ਕੈਂਡੀਡੇਟ ਜਿੱਤੇ ਹਾਰੇ, ਇਸ ਚੀਜ਼ ਦਾ ਸਾਨੂੰ ਕੋਈ ਮਤਲਬ ਨਹੀਂ। ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਔਰ ਜਾਗਰੂਕ ਕਰਦੇ ਰਵਾਂਗੇ।